ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਹੁਤ ਹੀ ਹੈਲਦੀ ਡਿਨਰ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਡਾ ਰੋਟੀ ਖਾਣ ਦਾ ਬਿਲਕੁਲ ਵੀ ਮਨ ਨਹੀਂ ਹੈ, ਤੁਸੀਂ ਇਹ ਡਿਨਰ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਹੈਲਦੀ ਤੇ ਖਾਣ ਵਿੱਚ ਇੰਨਾ ਜ਼ਿਆਦਾ ਟੇਸਟੀ ਬਣਦਾ ਹੈ ਫਰੈਂਡਸ, ਤੁਸੀਂ ਇਹਨੂੰ ਬਾਰ-ਬਾਰ ਬਣਾਉਣਾ ਚਾਹੋਗੇ ਜੇਕਰ ਤੁਸੀਂ ਇੱਕ ਬਣਾ ਇੱਕ ਵਾਰ ਇਹਨੂੰ ਬਣਾ ਕੇ ਖਾ ਲਿਆ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਬੋਲ ਵਿੱਚ ਆਪਾਂ ਪਾਵਾਂਗੇ ਅੱਧਾ ਕੱਪ ਚਾਵਲ, ਅੱਧਾ ਕੱਪ ਆਪਾਂ ਦਲੀਆ ਲਵਾਂਗੇ, ਕਣਕ ਦਾ ਦਲੀਆ, ਤੇ ਅੱਧਾ ਕੱਪ ਆਪਾਂ ਮਿਕਸ ਦਾਲਾਂ ਲਵਾਂਗੇ। ਤੁਹਾਡੇ ਕੋਲ ਜਿਹੜੀ ਵੀ ਮਿਕਸ ਦਾਲਾਂ ਹੈ ਉਹ ਸਾਰੀਆਂ ਮਿਕਸ ਕਰ ਲੈਣੀਆਂ ਨੇ ਤੇ ਅੱਧਾ ਕੱਪ ਲੈਣੀ ਹੈ। ਮੈਂ ਬਾਜ਼ਾਰ ਵਿੱਚੋਂ ਮਿਕਸ ਦਾਲਾਂ ਹੀ ਲੈ ਕੇ ਆਈ ਸੀ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਧੋ ਲਿਆ ਹੈ। ਧੋਣ ਤੋਂ ਬਾਅਦ ਅੱਧੇ ਘੰਟੇ ਵਾਸਤੇ ਜਾਂ ਪੰਦਰਾਂ ਵੀਹ ਮਿੰਟ ਵਾਸਤੇ ਵੀ ਤੁਸੀਂ ਭਿਓ ਕੇ ਇਹਨੂੰ ਰੱਖ ਸਕਦੇ ਹੋ। ਤੇ ਇਹਨੂੰ ਮੈਂ ਵੀਹ ਮਿੰਟ ਵਾਸਤੇ ਭਿਓਇਆ ਤੇ ਹੁਣ ਆਪਾਂ ਕੁੱਕਰ ਵਿੱਚ ਪਾਵਾਂਗੇ। ਇੱਕ ਵਾਰ ਇਹ ਮੇਰੇ ਕਹਿਣ ਤੇ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗਾ। ਤੇ ਹੁਣ ਪਾਵਾਂਗੇ ਇਹਦਾ ਚਾਰ ਗੁਣਾ ਪਾਣੀ, ਯਾਨੀ ਕਿ ਜਿੰਨਾ ਆਪਾਂ ਦਾਲਾਂ ਤੇ ਚੌਲ ਦਲੀਆ ਲਿਆ ਓਨਾ ਹੀ ਆਪਾਂ ਪਾਣੀ ਪਾਵਾਂਗੇ ਚਾਰ ਗੁਣਾ ਉਸ ਤੋਂ। ਤੇ ਹੁਣ ਪਾਵਾਂਗੇ ਇੱਕ ਕੱਟਿਆ ਹੋਇਆ ਆਲੂ, ਇੱਕ ਪਿਆਜ਼ ਕੱਟਿਆ ਹੋਇਆ ਮੀਡੀਅਮ ਸਾਈਜ਼ ਦਾ, ਤੇ ਦੋ ਹਰੀਆਂ ਮਿਰਚਾਂ ਬਾਰੀਕ ਕੱਟੀਆਂ ਹੋਈਆਂ, ਅੱਧਾ ਚਮਚਾ ਆਪਾਂ ਹਲਦੀ ਪਾਵਾਂਗੇ, ਹਲਦੀ ਪਾਊਡਰ, ਅੱਧਾ ਚਮਚ ਹੀ ਆਪਾਂ ਧਨੀਆ ਪਾਊਡਰ ਤੇ ਅੱਧਾ ਚਮਚ ਹੀ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ ਤੇ ਅੱਧਾ ਚਮਚਾ ਪਾਵਾਂਗੇ ਜੀਰਾ ਤੇ ਥੋੜ੍ਹੀ ਜਿਹੀ ਹਿੰਗ ਜ਼ਰੂਰ ਐਡ ਕਰਨੀ ਹੈ ਜੇਕਰ ਤੁਹਾਡੇ ਕੋਲ ਹੋਏ। ਹਿੰਗ ਨਾਲ ਟੇਸਟ ਵੀ ਵਧੀਆ ਆਵੇਗਾ ਤੇ ਪਚਣ ਵਿੱਚ ਵੀ ਬਹੁਤ ਹੀ ਆਸਾਨੀ ਰਹਿੰਦੀ ਹੈ। ਤੇ ਇੱਕ ਚਮਚ ਤੋਂ ਥੋੜ੍ਹਾ ਜਿਹਾ ਵੱਧ ਆਪਾਂ ਨਮਕ ਪਾਵਾਂਗੇ, ਨਮਕ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਦੋ ਚਮਚਾ ਆਪਾਂ ਪਾਵਾਂਗੇ ਦੇਸੀ ਘਿਓ, ਇਹਦੇ ਨਾਲ ਤਾਂ ਟੇਸਟ ਹੋਰ ਵੀ ਵਧ ਜਾਏਗਾ। ਤੇ ਆਪਾਂ ਇਹਨੂੰ ਬਣਾਉਣ ਤੋਂ ਬਾਅਦ ਵੀ ਆਪਾਂ ਦੇਸੀ ਘਿਓ ਨਾਲ ਹੀ ਇਹਨੂੰ ਸਰਵ ਕਰਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਢੱਕਣ ਲਾਵਾਂਗੇ ਤੇ ਢੱਕਣ ਲਾ ਕੇ ਆਪਾਂ ਚਾਰ ਵਿਸਲਾਂ ਲਵਾਵਾਂਗੇ ਲੋ ਟੂ ਮੀਡੀਅਮ ਫਲੇਮ ਤੇ। ਤੇ ਚਾਰ ਵਿਸਲਾਂ ਤੋਂ ਬਾਅਦ ਇਹ ਜਿਹੜਾ ਖਿਚੜੀ ਹੈ, ਜੋ ਵੀ ਆਪ ਕਹਿ ਸਕਦੇ ਹੋ, ਤੁਸੀਂ ਕੁਛ ਵੀ ਕਹਿ ਸਕਦੇ ਹੋ, ਖਿਚੜੀ ਜਾਂ ਦਲੀਆ, ਉਹ ਆਪਣਾ ਪੱਕ ਚੁੱਕੀ ਹੈ ਚੰਗੀ ਤਰ੍ਹਾਂ। ਤੇ ਇੱਥੇ ਮੈਂ ਪਾਲਕ ਲਈ ਹੈ ਦੋ ਕੱਪ ਦੇ ਕਰੀਬ ਬਾਰੀਕ ਕੱਟੀ ਹੋਈ, ਤੇ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਹੈ, ਮਿੱਟੀ ਨਾ ਆਵੇ। ਤੇ ਇੱਕ ਪੈਨ ਵਿੱਚ ਆਪਾਂ ਇੱਕ ਟੇਬਲ ਸਪੂਨ ਤੇਲ ਲਿਆ, ਤੁਸੀਂ ਇਹਦੀ ਥਾਂ ਤੇ ਘਿਓ ਵੀ ਲੈ ਸਕਦੇ ਹੋ। ਤੇ ਅੱਧਾ ਚਮਚਾ ਆਪਾਂ ਪਾਵਾਂਗੇ ਜੀਰਾ, ਅੱਧਾ ਚਮਚਾ ਆਪਾਂ ਸਰ੍ਹੋਂ ਦੇ ਦਾਣੇ ਤੇ ਥੋੜ੍ਹੀ ਜਿਹੀ ਹਿੰਗ। ਤੇ ਜਦੋਂ ਇਹ ਗਰਮ ਹੋ ਜੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਦੋ ਸਾਬਤ ਲਾਲ ਮਿਰਚ ਵੀ ਆਪਾਂ ਪਾਵਾਂਗੇ ਤੇ ਇਹਨੂੰ ਚਲਾਵਾਂਗੇ। ਇਹਦੇ ਨਾਲ ਹੀ ਬਾਰੀਕ ਕੱਟਿਆ ਹੋਇਆ ਅਦਰਕ ਤੇ ਲਸਣ ਪਾਵਾਂਗੇ ਇੱਕ ਟੇਬਲ ਸਪੂਨ ਤੇ ਇਹਨੂੰ ਹਲਕਾ ਜਿਹਾ ਕਲਰ ਚੇਂਜ ਹੋਣ ਤੱਕ ਪੱਕਣ ਦੇਵਾਂਗੇ। ਤੇ ਇਸ ਤੋਂ ਬਾਅਦ ਦੋ ਹਰੀਆਂ ਮਿਰਚਾਂ ਬਾਰੀਕ ਕੱਟੀਆਂ ਹੋਈਆਂ, ਇੱਕ ਟਮਾਟਰ ਮੀਡੀਅਮ ਸਾਈਜ਼ ਦਾ ਕੱਟਿਆ ਹੋਇਆ। ਤੇ ਇਹਨੂੰ ਚਲਾਉਣ ਤੋਂ ਬਾਅਦ ਆਪਾਂ ਪਾਵਾਂਗੇ ਨਮਕ ਸਵਾਦ ਅਨੁਸਾਰ। ਪਹਿਲਾਂ ਵੀ ਆਪਾਂ ਨਮਕ ਐਡ ਕੀਤਾ ਸੀ ਤੇ ਅੱਧਾ ਚਮਚਾ ਮੈਂ ਹੋਰ ਪਾਇਆ, ਅੱਧਾ ਚਮਚਾ ਲਾਲ ਮਿਰਚ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ। ਪਹਿਲਾਂ ਆਪਾਂ ਮਸਾਲੇ ਥੋੜ੍ਹੇ ਐਡ ਕੀਤੇ ਸੀ।
ਤੇ ਇਹਨੂੰ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਹੁਣ ਪਾਵਾਂਗੇ ਇੱਕ ਚਮਚ ਕਸੂਰੀ ਮੇਥੀ ਤੇ ਇਹਨੂੰ ਵੀ ਮਿਕਸ ਕਰਾਂਗੇ। ਤੇ ਹੁਣ ਆਪਾਂ ਬਾਰੀਕ ਕੱਟੀ ਹੋਈ ਪਾਲਕ ਪਾਵਾਂਗੇ। ਟਮਾਟਰਾਂ ਨੂੰ ਹਲਕਾ ਜਿਹਾ ਸੋਫਟ ਕਰਨਾ ਹੈ ਤੇ ਇਹ ਹੁਣ ਪਾਲਕ ਦੇ ਨਾਲ ਪੱਕਣਗੇ ਤਾਂ ਹੋਰ ਵੀ ਸੋਫਟ ਹੋ ਜਾਣਗੇ। ਤੇ ਪਾਲਕ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਢੱਕਣ ਲਾ ਕੇ ਆਪਾਂ ਮੀਡੀਅਮ ਫਲੇਮ ਤੇ ਇਹਨੂੰ ਚਾਰ ਪੰਜ ਮਿੰਟ ਵਾਸਤੇ ਪੱਕਣ ਦੇਵਾਂਗੇ ਸੋਫਟ ਹੋਣ ਤੱਕ। ਤੇ ਮੈਂ ਇਹਨੂੰ ਪੰਜ ਮਿੰਟ ਵਾਸਤੇ ਪਕਾਇਆ ਤੇ ਪਾਲਕ ਹੈ ਜਿਹੜੀ ਸਾਡੀ ਸੋਫਟ ਹੋ ਚੁੱਕੀ ਹੈ ਤੇ ਤੜਕਾ ਹੈ ਜਿਹੜਾ ਸਾਡਾ ਰੈਡੀ ਹੈ। ਤੇ ਹੁਣ ਆਪਾਂ ਇਹਨੂੰ ਕੁੱਕਰ ਵਿੱਚ ਪਾਵਾਂਗੇ ਤੇ ਦੋ ਮਿੰਟ ਵਾਸਤੇ ਹੋਰ ਪਕਾਵਾਂਗੇ ਇਹਨੂੰ, ਖਿਚੜੀ ਨੂੰ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਦੋ ਮਿੰਟ ਵਾਸਤੇ ਹੋਰ ਪਕਾਵਾਂਗੇ। ਜ਼ਿਆਦਾ ਦੇਰ ਇਹਨੂੰ ਨਹੀਂ ਪਕਾਉਣਾ। ਦੇਖਣ ਵਿੱਚ ਵੀ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ, ਖਾਣ ਵਿੱਚ ਤਾਂ ਇੰਨੀ ਜ਼ਿਆਦਾ ਟੇਸਟੀ ਬਣੀ ਹੈ। ਤੇ ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਦੋਸਤੋ। ਤੇ ਇਹਦੇ 'ਤੇ ਆਪਾਂ ਘਿਓ ਪਾ ਕੇ ਇਹਨੂੰ ਸਰਵ ਕਰਾਂਗੇ। ਤੁਸੀਂ ਰਾਇਤੇ ਨਾਲ ਵੀ ਖਾ ਸਕਦੇ ਹੋ। ਜੇਕਰ ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ।